ਵਿੱਚ ਇੱਕ ਦਿਨ ਆਪਾਂ ਆਪ ਅਸੀਂ ਅੱਜ ਚਲੋ ਮੌਸਮ ਖਰਾਬ ਹੋਣ ਕਰਕੇ, ਵਰਨਾ ਸਵੇਰੇ ਤੋਂ ਦੋ ਚਾਰ ਘੰਟੇ ਨਾਲ ਤੁਹਾਡੇ ਇੱਕ ਇੱਕ ਵਾਰਡ, ਇੱਕ ਇੱਕ ਗਲੀ ਆਪ ਵੀ ਘੁੰਮਾਂਗੇ ਤਾਂ ਕਿ ਲੋਕਾਂ ਨੂੰ ਵੀ ਜਾਗਰੂਕ ਕਰੀਏ ਕਿ ਆਪਾਂ ਤੇ ਜਿੱਥੇ ਜਿੱਥੇ ਮਸਲੇ।
ਨੋਵੇਂ ਪਾਤਸ਼ਾਹ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਵਰਸੋਈ ਨਗਰੀ ਦਾ ਕੋਨਾ ਕੋਨਾ ਕੀਤਾ ਜਾਵੇਗਾ ਸਾਫ਼। ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਸਵੱਛਤਾ ਮੁਹਿੰਮ ਦੀ ਕੀਤੀ ਸ਼ੁਰੂਆਤ। ਲੋਕਾਂ ਨੂੰ ਪ੍ਰਸ਼ਾਸਨ ਦਾ ਸਹਿਯੋਗ ਕਰਨ ਦਾ ਦਿੱਤਾ ਸੱਦਾ। ਸੇਵਾ ਦੀ ਭਾਵਨਾ ਨਾਲ ਗੁਰੂ ਨਗਰੀ ਦੀ ਸਫਾਈ ਲਈ ਜੁਟ ਜਾਣ ਦੀ ਕੀਤੀ ਅਪੀਲ। ਖੁਦ ਵਲੰਟੀਅਰਾਂ ਨਾਲ ਨੰਗੇ ਪੈਰ ਲੰਮਾ ਸਮਾਂ ਬਜ਼ਾਰਾਂ ਗਲੀਆਂ ਦੀ ਸਫਾਈ ਵਿੱਚ ਲੱਗੇ ਰਹੇ ਕੈਬਨਿਟ ਮੰਤਰੀ। ਸਿੱਖਿਆ ਮੰਤਰੀ ਪੰਜਾਬ ਨੇ ਅੱਜ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਅਰਦਾਸ ਕਰਨ ਉਪਰੰਤ ਸ਼ੁਰੂ ਕੀਤੀ ਸਫਾਈ। ਉਨ੍ਹਾਂ ਨੇ ਕਿਹਾ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਦੇ ਸਮਾਗਮਾਂ ਤੋਂ ਪਹਿਲਾਂ ਸ੍ਰੀ ਅਨੰਦਪੁਰ ਸਾਹਿਬ ਦਾ ਕੋਨਾ ਕੋਨਾ ਸਾਫ਼ ਕੀਤਾ ਜਾਵੇਗਾ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਇਸ ਨਵੰਬਰ ਦੇ ਵਿੱਚ ਉੱਨੀ ਤਰੀਕ ਤੋਂ ਲੈ ਕੇ ਪੱਚੀ ਤਰੀਕ ਤੱਕ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਪੁਰਬ ਜਿਹੜੇ ਮਨਾਏ ਜਾਣਗੇ, ਜਿੱਥੇ ਅਨੰਦਪੁਰ ਸਾਹਿਬ, ਕਿਉਂਕਿ ਅਨੰਦਪੁਰ ਸਾਹਿਬ ਉਹ ਸ਼ਹਿਰ ਹੈ ਜੋ ਨੌਵੇਂ ਨੌਵੇਂ ਪਾਤਸ਼ਾਹ ਨੇ ਖੁਦ ਵਸਾਇਆ, ਮੁੱਲ ਜ਼ਮੀਨ ਲੈ ਕੇ ਚੱਕ ਨਾਨਕੀ ਵਸਾਇਆ। ਇੱਥੋਂ ਹੀ ਗੁਰੂ ਸਾਹਿਬ ਨੇ ਦਿੱਲੀ ਨੂੰ ਚਾਲੇ ਪਾਏ। ਉੱਥੋਂ ਸਿਰਫ ਉਹਨਾਂ ਦਾ ਸੀਸ ਹੈ ਤੇ ਇਹੀ ਉਹ ਸਥਾਨ ਹੈ ਜਿੱਥੇ ਉਹਨਾਂ ਦੇ ਸੀਸ ਦਾ ਅੰਤਿਮ ਸੰਸਕਾਰ ਹੋਇਆ ਤੇ ਇਹੀ ਉਹ ਸਥਾਨ ਹੈ ਜਿੱਥੇ ਫਿਰ ਬਾਅਦ 'ਚ ਇਸ ਨੂੰ ਅਨੰਦਪੁਰ ਸਾਹਿਬ ਵਸਾ ਕੇ ਦਸ਼ਮੇਸ਼ ਪਿਤਾ ਨੇ ਖਾਲਸੇ ਦਾ ਨੂੰ ਇੱਥੋਂ ਸਾਜਿਆ। ਅਸੀਂ ਆਪਣੇ ਆਪ ਨੂੰ ਸਾਰੇ ਵਡਭਾਗੀ ਸਮਝਦੇ ਹਾਂ ਕਿ ਜਦੋਂ ਇਹ ਸਾਢੇ ਤਿੰਨ ਸੌ ਸਾਲ ਆ ਰਿਹਾ ਤਾਂ ਸਾਡੇ ਗੁਰੂ ਸਾਹਿਬ ਨੇ ਸਾਡੇ ਸਿਰਾਂ ਤੇ ਹੱਥ ਰੱਖਿਆ, ਸਾਨੂੰ ਇਹ ਸੇਵਾ ਮਿਲੀ ਹੈ। ਤੇ ਅਸੀਂ ਅੱਜ ਜਿਹੜਾ ਸਾਡੀ ਇਹ ਕੋਸ਼ਿਸ਼ ਹੈ ਕਿ ਜਦੋਂ ਨਵੰਬਰ 'ਚ ਸਮਾਗਮ ਹੋਣ ਉਦੋਂ ਤੱਕ ਇਹ ਸਾਰਾ ਸ਼ਹਿਰ ਜਿਹੜਾ ਹੈ ਚਮਕਦਾ ਹੋਵੇ, ਇੱਕ ਇੱਕ ਕੰਨ ਜਿਹੜਾ ਇੱਥੋਂ ਦਾ ਉਹ ਚਮਕਦਾ ਹੋਵੇ। ਜਿਹੜੀ ਸਾਡੀ ਸੰਗਤ ਨੇ ਕੁੱਲ ਜਹਾਂ 'ਚੋਂ ਇੱਥੇ ਆਉਣਾ ਨਤਮਸਤਕ ਹੋਣ ਲਈ, ਉਹਨਾਂ ਲਈ ਹਰ ਪੁਖਤਾ ਪ੍ਰਬੰਧ ਹੋਣ। ਅੱਜ ਇਸ ਦੀ ਸ਼ੁਰੂਆਤ ਕੀਤੀ ਹੈ। ਹਰ ਹਫ਼ਤੇ 'ਚ ਇੱਕ ਦਿਨ ਅਸੀਂ ਆਪ, ਸਾਡੀ ਸਾਰੀ ਟੀਮ, ਨਗਰ ਕੌਂਸਲ ਦੇ ਪ੍ਰਧਾਨ, ਸਾਡੇ ਸਾਰੇ ਐਮ ਸੀ ਸਾਹਿਬਾਨ, ਸਾਡੇ ਹੋਰ ਸਾਰੇ ਸਾਥੀ ਅਸੀਂ ਆਪ ਲੱਗਿਆ ਕਰਾਂਗੇ। ਐਸ ਡੀ ਐਮ ਸਾਹਿਬ ਹੈ, ਈ ਓ ਸਾਹਿਬ ਹੈ, ਸਾਰਾ ਪ੍ਰਸ਼ਾਸਨ, ਅਸੀਂ ਸੇਵਾਦਾਰ ਬਣ ਕੇ, ਕੋਈ ਰਾਜਨੀਤੀ ਨਹੀਂ, ਸੇਵਾਦਾਰ ਬਣ ਕੇ ਅਸੀਂ ਇੱਥੇ ਧਰਤੀ ਦੀ ਸੇਵਾ ਕਰਨਾ ਚਾਹੁੰਦੇ ਹਾਂ। ਤੇ ਮਹੀਨੇ ਡੇਢ ਮਹੀਨੇ ਤੱਕ ਅਸੀਂ ਜਿਹੜਾ ਇੱਥੇ ਦਾ ਪੂਰਾ ਸਿਸਟਮ ਹੈ ਉਦੋਂ ਉਹਦੇ ਲਈ ਅਸੀਂ ਬੰਦੇ ਵੀ ਹੋਰ ਹਾਇਰ ਕਰ ਰਹੇ ਹਾਂ, ਜੋ ਮਸ਼ੀਨਾਂ, ਜੋ ਕਮੀਆਂ, ਇੱਕ ਇੱਕ ਗਲੀ ਜਿਹੜੀ ਹੈ ਉਹ ਆਪ ਜਾ ਕੇ ਮੋਨੀਟਰ ਕਰਾਂਗੇ ਤੇ ਤਾਂ ਕਿ ਅਨੰਦਪੁਰ ਸਾਹਿਬ ਸੱਜ ਸਕੇ, ਜਿਹੜੀ ਸੰਗਤ ਆ ਰਹੀ ਹੈ ਉਹਨਾਂ ਦਾ ਜਿਹੜਾ ਪੁਖਤਾ ਬੰਦੋਬਸਤ ਹੋ ਸਕੇ। ਮੈਂ ਹੋਰ ਲੋੜ ਹੈ ਜੀ, ਵੀਹ ਮੈਨ ਬੰਦੇ ਹੋਰ ਹਾਇਰ ਕਰ ਰਹੇ ਹਾਂ, ਮਸ਼ੀਨਾਂ ਵੀ, ਸਵੀਪਿੰਗ ਮਸ਼ੀਨਾਂ, ਲੇਟੈਸਟ ਟੈਕਨੋਲੋਜੀ ਤੇ ਪਲੱਸ ਇਸ ਦੇ ਵਿੱਚ ਸਭ ਤੋਂ ਵੱਡੀ ਜਿੱਥੇ ਅਸੀਂ ਆਪਣੀ ਡਿਊਟੀ ਨਿਭਾ ਰਹੇ ਹਾਂ, ਇੱਕ ਤਾਂ ਮਹੀਨਾ ਡੇਢ ਮਹੀਨਾ ਲੱਗੂਗਾ ਸਾਰੇ ਸਿਸਟਮ ਠੀਕ ਕਰਨ ਲਈ, ਦੂਜਾ ਇਹ ਹੈ ਕਿ ਲੋਕਾਂ ਦਾ ਜਿਹੜੀ ਸੰਗਤ ਦਾ ਸਹਿਯੋਗ ਵੀ ਚਾਹੀਦਾ। ਜਿਵੇਂ ਅੱਜ ਅਸੀਂ ਜਿਸ ਬਾਜ਼ਾਰ ਤੋਂ ਗੁਜ਼ਰ ਰਹੇ ਸੀ, ਦੁਕਾਨਦਾਰਾਂ ਦਾ ਸਹਿਯੋਗ ਵੀ ਚਾਹੀਦਾ, ਉਹ ਕੂੜਾ ਸੈਗਰੀਗੇਟ ਕਰਕੇ ਸਿੱਟਣ, ਹਰ ਦੁਕਾਨਦਾਰ ਆਪਣੀ ਦੁਕਾਨ ਦੇ ਬਾਹਰ ਇੱਕ ਡਸਟਬਿਨ ਰੱਖੇ ਤਾਂ ਕਿ ਜਿਹੜੇ ਸਾਡੇ ਮੁਲਾਜ਼ਮ ਹੈ ਨਗਰ ਕੌਂਸਲ ਦੇ, ਉਹਨਾਂ ਨੂੰ ਵੀ ਸਹੂਲਤ ਹੋ ਸਕੇ। ਤਾਂ ਅਸੀਂ ਜਿੱਥੇ ਜਿੱਥੇ ਲੋਕਾਂ ਨੂੰ ਜਾਗਰੂਕ ਕਰਨਾ, ਦੁਕਾਨਦਾਰਾਂ ਨੂੰ, ਰਿਹਾਇਸ਼ ਵਾਲਿਆਂ ਨੂੰ, ਜਿਹੜੀ ਸੰਗਤ ਨੂੰ ਜਾਗਰੂਕ ਕਰਨਾ, ਉਹ ਵੀ ਕਰ ਰਹੇ ਹਾਂ। ਅਸੀਂ ਅਵਾਰਾ ਪਸ਼ੂਆਂ ਦੇ ਜੀ ਸਖਤ ਨਿਰਦੇਸ਼ ਦੇ ਚੁੱਕੇ। ਅਸੀਂ ਪਹਿਲਾਂ ਵੀ ਪਿੱਛੇ ਜੇ ਵੀ ਹੁਣ ਛੇ ਪਸ਼ੂ ਦੇ, ਉਹਦੇ 'ਚ ਇੱਕ ਬੇਨਤੀ ਹੈ ਆਸ-ਪਾਸ ਦੇ ਪਿੰਡਾਂ ਵਾਲਿਆਂ ਨੂੰ, ਅਸੀਂ ਆਇਡੈਂਟੀਫਾਈ ਕੀਤੇ ਆ ਵੱਡੀ ਤਾਦਾਦ ਜਿੱਥੇ ਜਿਹੜੇ ਹੈ ਅਵਾਰਾ ਪਸ਼ੂ ਨੇ, ਅਸੀਂ ਉਹਨਾਂ ਨੂੰ ਕਲੀਅਰ ਕਰਨ ਦੇ ਹੁਕਮ ਦੇ ਦਿੱਤੇ। ਅਗਲੇ ਦਸ ਪੰਦਰਾਂ ਦਿਨ 'ਚ ਅਸੀਂ ਐਨ ਇੱਥੋਂ ਕੋਈ ਨਹੀਂ, ਪਰ ਜਿਹੜੇ ਆਸ-ਪਾਸ ਦੇ ਪਿੰਡਾਂ ਵਾਲੇ ਨਵੇਂ ਛੱਡਦੇ ਰਾਤ ਨੂੰ ਆ ਕੇ ਜੀ, ਉਹ ਉਹਨਾਂ ਨੂੰ ਬੇਨਤੀ ਹੈ ਵੀ ਗੁਰੂ ਸਾਹਿਬ ਦੀ ਧਰਤੀ ਇੱਦਾਂ ਨਾ ਕਰੋ, ਗਊਸ਼ਾਲਾਵਾਂ ਹੈਗੀਆਂ, ਸਾਨੂੰ ਦੱਸੋ, ਅਸੀਂ ਬੰਦੋਬਸਤ ਕਰਾਂਗੇ। ਤੁਹਾਨੂੰ ਦੇਖਣ ਨੂੰ ਮਿਲੂਗਾ ਅਗਲੇ ਮਹੀਨੇ ਡੇਢ ਮਹੀਨੇ ਤੱਕ ਅਸੀਂ ਤੋਂ ਸਾਰੇ ਜਿਹੜੇ ਪਸ਼ੂ ਆ ਚੱਕ। ਸਫਾਈ ਜਿਹੜੀ ਅਸਲੀ ਗੱਲ ਇਹ ਹੈ ਜੀ, ਦੇਖੋ ਸਫਾਈ ਸੇਵਕ ਆਪਣੀ ਡਿਊਟੀ ਕਰਦੇ ਆ, ਅਸੀਂ ਅਕਸਰ ਆਪਣਾ ਗੁੱਸਾ ਉਹਨਾਂ ਦੇ ਉੱਤੇ ਜਾਂ ਫਿਰ ਨਗਰ ਕੌਂਸਲ ਦੇ ਉੱਤੇ ਜਾਂ ਫਿਰ ਮੌਜੂਦਾ ਸਰਕਾਰ ਜਿਹੜਾ ਵੀ ਹੁੰਦਾ ਉਹ 'ਤੇ ਕੱਢ ਜਾਂਦੇ ਆ। ਪਰ ਤੁਸੀਂ ਹੁਣ ਪਿਛਲੇ ਡੇਢ ਦੋ ਘੰਟੇ ਦੇ ਲੱਗੇ ਹੋਏ ਆ, ਹਰ ਯਾਨੀ ਦੁਕਾਨਦਾਰਾਂ ਨੇ ਥੜੀਆਂ ਬਣਾ ਲਈਆਂ, ਹੱਥ ਥੱਲੇ ਪੈਂਦਾ ਨਹੀਂ, ਕੋਈ ਸਫਾਈ ਨਹੀਂ, ਵਾਟਰ ਓਵਰਫਲੋ ਹੋਊਗਾ। ਤਾਂ ਲੋਕਾਂ ਨੂੰ ਵੀ, ਸੰਗਤ ਨੂੰ ਵੀ ਜਾਗਰੂਕ ਕਰਨ ਦੀ ਲੋੜ ਹੈ ਤੇ ਬਹੁਤ ਚੰਗੀ ਗੱਲ ਹੈ ਕਿ ਹਰ ਬੰਦਾ ਸਹਿਯੋਗ ਦੇ ਰਿਹਾ। ਉਹ ਕਹਿੰਦੇ ਅਸੀਂ ਸੁਧਾਰ ਹਫ਼ਤੇ 'ਚ ਇੱਕ ਦਿਨ ਅਸੀਂ ਰੱਖਿਆ ਪੱਕਾ ਲਾ ਦਿੱਤਾ। ਇੱਥੇ ਦੇਖੋ, ਇੱਥੇ ਕੋਈ ਮੰਤਰੀ ਬਣ ਕੇ, ਐਮ ਐਲ ਏ ਬਣ ਕੇ ਨਹੀਂ, ਸੇਵਾ ਸੰਗਤ ਰੋਜ਼ ਇੱਥੇ ਜਿਹੜਾ ਹੈ, ਜਿਹੜਾ ਗੁਰੂ ਘਰ ਦੇ ਇਸ ਮਿੱਟੀ ਤੇ ਝਾੜੂ ਮਾਰੂਗਾ, ਉਹ ਉਸ ਤੋਂ ਵੱਡਾ ਕੋਈ ਪੁੰਨ ਨਹੀਂ ਹੈ। ਅਸੀਂ ਤਾਂ ਪੁੰਨ ਖੱਟ ਰਹੇ ਦੇਖੋ ਮੈਂ ਹਜੇ ਵੀ ਕਰਨਗੇ, ਉਹਨਾਂ ਦਾ ਕੰਮ ਹੈ ਜੀ ਕਰੀ ਜਾਣਨ।
ਜਿਹੜੇ ਨੁਕਤਾਚੀਨੀ ਕਰਦੇ ਨੇ ਕੇਵਲ ਤੇ ਕੇਵਲ।
ਵੀ ਨੀਡ ਟਾਈਮ, ਅਸੀਂ ਸੁਧਾਰ ਕਰ ਰਹੇ ਹਾਂ। ਕਿਤੇ ਵੀ ਕਹੂਗਾ ਹਜੇ ਵੀ ਉਹ, ਹੁਣ ਮੈਨੂੰ ਪਤਾ ਹੋਣੀ ਕਿਸੇ ਨੇ ਮੈਨੂੰ ਦੱਸਿਆ ਜੀ ਇੱਥੇ ਨਹੀਂ ਹੈ, ਇੱਕਦਮ ਤਾਂ ਸਭ ਜਗ੍ਹਾ ਨਹੀਂ ਜਾਇਆ ਜਾ ਸਕਦਾ, ਪਰ ਹਰ ਇੱਕ ਵਾਰਡ ਦੇ ਵਿੱਚ, ਹਰ ਇੱਕ ਗਲੀ 'ਚ ਆਪਾਂ ਜਾਵਾਂਗੇ।